ਹੋਲੀਆਂ ਉਤਰ ਆਈਆਂ ਨੇ ਤੇ ਹੋਲੀ ਦਾ ਤਿਉਹਾਰ ਇਸ ਵਾਰ ਬਹੁਤ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਦੁਕਾਨਾਂ ਸਜ ਗਈਆਂ ਨੇ ਔਰ ਤੁਸੀਂ ਵੀ ਤਸਵੀਰਾਂ 'ਚ ਵੇਖੋਗੇ ਕਿ ਦੁਕਾਨਾਂ ਤੇ ਲੱਗਿਆ ਹੋਇਆ ਹੋਲੀਆਂ ਦੇ ਵਿੱਚ ਵਰਤਣ ਵਾਲਾ ਗੁਲਾਲ ਅਤੇ ਉਸ ਤੋਂ ਇਲਾਵਾ ਪਿਚਕਾਰੀਆਂ, ਜਿਹਦੇ ਨਾਲ ਹੋਲੀ ਸੈਲੀਬ੍ਰੇਟ ਹੋਏਗੀ। ਮੈਂ ਦੱਸਣਾ ਚਾਹਾਂਗਾ ਕਿ ਸਤਾਰਾਂ ਤਰੀਕ ਤੋਂ ਲੈ ਕੇ ਸਤਾਰਾਂ ਤਰੀਕ ਨੂੰ ਹੋਲੀ ਉਤਰ ਆਈ ਸੀਗੀ ਔਰ ਹੋਲੀਆਂ ਵਾਲੇ ਦਿਨ ਚੱਲਣਗੇ ਇਹ ਪੱਚੀ ਔਰ ਛੱਬੀ ਨੂੰ, ਯਾਨੀ ਕਿ ਪੱਚੀ ਤਰੀਕ ਨੂੰ ਹੋਲੀ ਹੋਏਗੀ ਤੇ ਛੱਬੀ ਤਰੀਕ ਨੂੰ ਮੁਹੱਲਾ ਇਹ ਵੀ ਮਨਾਇਆ ਜਾਏਗਾ। ਸੋ ਇਸ ਵੇਲੇ ਬਾਜ਼ਾਰ ਸਜ ਚੁੱਕੇ ਨੇ, ਪੂਰੀ ਤਰ੍ਹਾਂ ਖਰੀਦਦਾਰੀ ਹੋ ਰਹੀ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਤਰ੍ਹਾਂ ਤਰ੍ਹਾਂ ਦੇ ਹੋਲੀ ਦੇ ਵਿੱਚ ਇਸਤੇਮਾਲ ਹੋਣ ਵਾਲੀਆਂ ਪਿਚਕਾਰੀਆਂ ਨੇ, ਛੋਟੀਆਂ ਵੱਡੀਆਂ, ਅੱਜ ਕੱਲ੍ਹ ਹੋਰ ਨਵੇਂ ਤਰੀਕੇ ਦੀਆਂ ਆ ਗਈਆਂ ਨੇ। ਸਮੇਂ ਸਮੇਂ ਜਿਵੇਂ ਜਿਵੇਂ ਬਦਲਦਾ ਜਾਂਦਾ ਹੈ, ਉਹ ਨਵੀਂ ਤਕਨੀਕ ਬਾਜ਼ਾਰ ਦੇ ਵਿੱਚ ਆ ਜਾਂਦੀ ਹੈ। ਇਸ ਸਾਈਡ ਤੇ ਮੈਂ ਜੇ ਕੈਮਰਾ ਪਰਸਨ ਨੂੰ ਕਹਾਂਗਾ ਕਿ ਉਧਰ ਦਿਖਾਏ ਤੇ ਤੋਤਾ ਗਨ ਜਿਹੜੀ ਇੱਥੋਂ ਸਾਨੂੰ ਨਜ਼ਰ ਆ ਰਹੀ ਹੈ, ਤੋਤਾ ਗਨ ਵੀ ਲਿਖੀ ਹੋਈ ਹੈ। ਇਸ ਤੋਂ ਇਲਾਵਾ ਇੱਕ ਨਵੀਂ ਚੀਜ਼ ਇੱਥੇ ਦੇਖੀ ਹੈ ਕਿ ਗੁਲਾਲ ਜਿਹੜੇ ਨੇ ਉਹਦੇ ਬੈਗ ਤਿਆਰ ਨੇ, ਯਾਨੀ ਕਿ ਪੈਕੇਟ ਉਹਨਾਂ ਦੇ ਤਿਆਰ ਨੇ ਜਿਹਦੇ ਵਿੱਚ ਉਹਨਾਂ ਦੇ ਗੁਲਾਲ ਭਰੇ ਹੋਏ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਉਹ ਵੀ ਲਟਕਾਏ ਨੇ। ਇਸ ਵਾਰ ਦੇ ਪਿਚਕਾਰੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਨੇ, ਰੰਗਤ ਹੈ ਉਹਨਾਂ ਦੀਆਂ, ਬੱਚੇ ਇਸ ਨੂੰ ਬਹੁਤ ਅਟਰੈਕਟ ਹੁੰਦੇ ਨੇ ਇਸ ਪ੍ਰਤੀ। ਤੁਸੀਂ ਅਸੀਂ ਆਈਡੀਐਚ ਮਾਰਕੀਟ, ਅੰਮ੍ਰਿਤਸਰ ਦੀ ਆਈਡੀਐਚ ਮਾਰਕੀਟ ਹੋਲਸੇਲ ਮਾਰਕੀਟ ਆ, ਉੱਥੇ ਖੜੇ ਹਾਂ। ਬਹੁਤ ਅਜਿਹੀ ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਆਂ ਨੇ ਜਿਹੜੀਆਂ ਬਾਜ਼ਾਰ ਦੇ ਵਿੱਚ ਇਸ ਵਾਰ ਹੋਲੀ ਦੇ ਵਿੱਚ ਨਜ਼ਰ ਆ ਰਹੀਆਂ ਨੇ। ਸਤਾਰਾਂ ਤਰੀਕ ਤੋਂ ਸ਼ੁਰੂ ਹੋ ਜਾਂਦੀ ਹੈ ਹੋਲੀ ਔਰ ਛੱਬੀ ਤਰੀਕ ਜਿਸ ਦਿਨ ਹੋਲਾ ਮਹੱਲਾ ਹੁੰਦਾ ਫਿਰ ਸਮਾਪਤ ਹੋ ਜਾਂਦੀ ਹੈ। ਸੋ ਇਸ ਦੀ ਖਰੀਦਦਾਰੀ ਖਰੀਦਦਾਰੀ ਚੱਲ ਰਹੀ ਹੈ। ਤੋਤਾ ਬ੍ਰਾਂਡ ਫਿਰ ਇੱਕ ਵਾਰ ਨਜ਼ਰ ਆ ਰਿਹਾ, ਤੋਤਾ ਬ੍ਰਾਂਡ ਵੀ ਇੱਥੇ ਹੈ।
ਸਿਲੰਡਰ ਆ ਹੈਗਾ ਸਿਲੰਡਰ।
ਹਾਂਜੀ ਸਰ, ਕੀ ਕੀ ਚੀਜ਼ ਹੁੰਦੀ ਹੈ ਜੀ ਇਹ ਤੋਤਾ ਬ੍ਰਾਂਡ?
ਸਰ, ਆਹ ਸਿਲੰਡਰ ਹੁੰਦੇ ਆ, ਦੇਖੋ ਤੁਹਾਨੂੰ ਮੈਂ ਦਿਖਾਣਾ।
ਹੂੰ ਹੂੰ
ਆ ਦੇਖੋ, ਆਹ ਰੰਗ ਛੱਡਦੇ ਆ।
ਓਕੇ ਓਕੇ,
ਮਤਲਬ ਇਹ ਵਨ ਟਾਈਮ ਹੈਗਾ, ਖੋਲ ਕੇ ਬਸ।
ਬਸ one time one time use ਹੁੰਦਾ।
ਵਨ ਹਾਂਜੀ ਹਾਂਜੀ।
ਓਕੇ, ਵਨ ਟਾਈਮ ਯੂਜ਼ ਹੁੰਦਾ ਹੈ। ਇਹ ਤੁਸੀਂ ਦੇਖੋ ਕਿ ਸਿਲੰਡਰ ਇਹ ਇਹ ਲੋਹੇ ਦਾ ਜੀ, ਤੇ ਇਹਦੇ ਚ ਪਾਣੀ ਵਗੈਰਾ ਜਾਂ ਕੁਝ ਨਹੀਂ?
ਚਾਰ ਕਿਲੋ ਦਾ। ਹਾਂਜੀ ਹਾਂਜੀ, ਲੋਹੇ ਦਾ। ਕੁਛ ਨਹੀਂ, ਸਿੱਧਾ ਵੀ ਗੈਸ ਹੁੰਦੀ ਆ ਤੇ ਰੰਗ ਹੁੰਦਾ ਇਹਦੇ ਵਿੱਚ।
ਓਕੇ,
ਤੇ ਚਾਰ ਇਹ ਛੋਟਾ ਸਾਈਜ਼ ਵੀ ਹੈਗਾ, ਦੇਖੋ।
ਬੜੀ ਅਜੀਬ ਜੀ ਚੀਜ਼ ਆ ਗਈ ਹੈ।
ਆਹ ਦੇਖੋ, ਦੋ ਕਿਲੋ ਵਾਲਾ।
ਅੱਛਾ, ਇਹ ਮਤਲਬ ਕਿਲੋ ਕਿਲੋ ਦੇ ਹਿਸਾਬ ਨਾਲ ਹੈ ਸਾਰਾ ਅਵੇਲੇਬਲ।
ਹਾਂਜੀ ਹਾਂਜੀ ਹਾਂਜੀ।
ਸੋ ਤੁਸੀਂ ਦੇਖਿਆ ਕਿ ਬੜੇ ਅਜੀਬ ਇਹ ਇੰਡੀਅਨ ਹੈ, ਆ ਤੋਤਾ ਬ੍ਰਾਂਡ ਹੈ।
ਇੰਡੀਅਨ ਇੰਡੀਅਨ ਹਾਂਜੀ।
ਇਹਦੇ ਚ ਸਿਲੰਡਰ ਨੇ, ਜਿਸ ਤਰ੍ਹਾਂ ਕਿ ਅਸੀਂ ਦੂਸਰੇ ਫਾਇਰ ਆਪਣੀ ਫਾਇਰ ਸੇਫਟੀ ਲਈ ਲਗਾਉਂਦੇ ਹਾਂ ਆਪਣੇ ਘਰਾਂ ਦੇ ਦਫ਼ਤਰਾਂ ਦੇ ਉੱਤੇ, ਉਹ ਵਾਲੇ ਬ੍ਰਾਂਡ ਹੈ ਨਾ।
ਹਾਂਜੀ ਹਾਂਜੀ।
ਸੋ ਇਸ ਤੋਂ ਇਲਾਵਾ ਹੋਰ ਵੀ ਬ੍ਰਾਂਡ ਹੈ ਨਜ਼ਰ ਆ ਰਹੇ ਨੇ।
ਇੱਕ ਨਵੀਂ ਗਨ ਆਈ, ਇਲੈਕਟ੍ਰਿਕ ਗਨ।
ਇੱਕ ਇਲੈਕਟ੍ਰੀਕਲ ਵਾਟਰ ਗਨ, ਬਹੁਤ ਹੀ ਅਜੀਬ ਗੱਲ ਹੈ ਕਿ ਇਲੈਕਟ੍ਰਿਕ ਵਾਟਰ ਗਨ ਹੈ ਜਿਹੜੀ ਬੱਚੇ ਜਿਸ ਨੂੰ ਬਹੁਤ ਪਸੰਦ ਕਰਨਗੇ। ਸਰ, ਖੋਲ ਕੇ ਥੋੜਾ ਮੈਂ ਦੇਖ ਸਕਦਾ ਜੀ?
ਲਓ ਜੀ ਲਓ।
ਸੋ ਤੁਸੀਂ ਇਸ ਵੇਲੇ ਤਸਵੀਰਾਂ 'ਚ ਦੇਖ ਰਹੇ ਹੋ ਕਿ ਇਸ ਵਾਰ ਦੀ ਹੋਲੀ ਦੇ ਵਿੱਚ ਇਲੈਕਟ੍ਰਿਕ ਗਨ ਜਿਹੜੀ ਹੈ ਉਹ ਵੀ ਲਗਾ- ਲ- ਵਰਤੀ ਜਾਏਗੀ। ਇਹ ਮਤਲਬ ਇਸ ਦਾ ਜ਼ਿਆਦਾ ਜਾਣਕਾਰੀ ਤੇ ਦੱਸਦੇ ਨੇ ਭਾਈ ਸਾਹਿਬ। ਹਾਂ, ਓਕੇ।
ਆਹ ਦੇਖੋ, ਇਹਦੇ ਵਿੱਚ ਆਹ ਗੰਨ ਆਊਗੀ, ਠੀਕ ਹੈ। ਨਾਲੇ ਚਾਰਜਰ ਹੈਗੀ, ਇੱਕ ਵਾਰੀ ਲੈ ਲਓ ਤੇ ਵਨ ਬਾਕੀ ਸਾਰੀ ਹੋਲੀ ਇਹਦੇ ਨਾਲ ਖੇਲੋ।
ਇਹਦਾ ਮੋਡ ਫੰਕਸ਼ਨ ਕੀ ਰਹੇਗਾ, ਕਿਸ ਤਰ੍ਹਾਂ ਚੱਲੇਗੀ, ਇਹਦੇ 'ਚ ਪਾਣੀ ਕਿਸ ਤਰ੍ਹਾਂ ਪਏਗਾ ਜਾਂ?
ਪਾਣੀ ਦੇਖੋ, ਇਹ 'ਚ ਟੈਂਕੀ 'ਚ ਪਾ ਕੇ, ਛੇ ਸੌ ਐਮ ਐਲ ਦੀ ਟੈਂਕੀ ਹੈਗੀ ਹੈ ਤੇ ਬਸ ਸਿੱਧੀ ਬਸ।
ਓਕੇ ਓਕੇ। ਸੋ ਇਸ ਤੋਂ ਇਲਾਵਾ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਤੇ ਉਦੋਂ ਪਿਚਕਾਰੀਆਂ ਕੀ ਗੁਬਾਰੇ ਹੀ ਚੱਲਿਆ ਕਰਦੇ ਸੀ ਪਾਣੀ, ਪਰ ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਬਦਲਦਾ ਜਾ ਰਿਹਾ ਹੈ, ਆਧੁਨਿਕ ਤਰੀਕੇ ਦੇ ਨਾਲ ਇਸਤੇਮਾਲ ਹੋਣ ਵਾਲੀਆਂ ਵੀ ਚੀਜ਼ਾਂ ਆ ਗਈਆਂ ਨੇ, ਰੰਗ ਆ ਗਏ ਨੇ। ਸਰ, ਮੈਨੂੰ ਤੁਸੀਂ ਇਹ ਥੋੜ੍ਹਾ ਜਿਹਾ ਦੱਸਿਓ, ਇਹ ਬਹੁਤ ਨਵੀਂ ਨਵੀਆਂ ਚੀਜ਼ਾਂ ਨੇ, ਇਹ ਕਲਰ ਡੇ ਸ਼ੂਟਰ ਸ਼ੂਟਰ ਹੈ, ਇਹ ਕੀ ਚੀਜ਼ ਹੈਗੀਆਂ ਨੇ?
ਸਰ, ਆਪਾਂ ਤੁਸੀਂ ਛੋਟੇ ਹੁੰਦੇ ਸੀ ਹਨਾ, ਤੇ ਆਪਾਂ ਰੰਗ ਹੱਥ ਨਾਲ ਪਾਉਂਦੇ ਸੀ। ਬੱਚੇ ਹੋ ਗਏ ਹੁਣ ਹਾਈਜੀਨ, ਹੁਣ ਉਹ ਹੱਥ ਨਹੀਂ ਲਗਾਉਣਾ ਪਸੰਦ ਕਰਦੇ, ਹੁਣ ਦੂਰ ਤੋਂ ਪਿਚਕਾਰੀ। ਪਹਿਲਾਂ ਹੁਣ ਪਾਣੀ ਵਾਲੀ ਪਿਚਕਾਰੀ ਹੁੰਦੀ ਸੀ, ਅੱਜ ਕੱਲ੍ਹ ਚੱਲ ਰਹੀ ਰੰਗ ਵਾਲੀ ਪਿਚਕਾਰੀ ਕਿ ਦੂਰ ਤੋਂ ਦਬਾਓ ਤੇ ਰੰਗ ਆਟੋਮੈਟਿਕਲੀ ਦੂਸਰੇ ਤੇ ਪੈ ਜਾਵੇ। ਠੀਕ ਹੈ। ਇਹ ਥੋੜ੍ਹਾ ਕੁਛ ਅਪ ਮੈਂ ਦੱਸ ਦੇਣਾ ਚਾਹੁੰਦਾ ਕਿ ਅਗਰ ਆਪਾਂ ਮੋਬਾਈਲ ਦੇ ਵਿੱਚ ਕੋਈ ਸੋਫਟਵੇਅਰ ਹੁੰਦਾ, ਅਗਰ ਉਹਨੂੰ ਆਪਾਂ ਅਪਡੇਟ ਨਹੀਂ ਕਰਾਂਗੇ ਨਾ ਤੇ ਉਹ ਨਹੀਂ ਚੱਲੇਗਾ। ਸੋ ਇੱਦਾਂ ਹੀ ਆਪਾਂ ਆਪਣੇ ਬਿਜ਼ਨਸ ਨੂੰ ਲੈ ਕੇ ਚੱਲ ਰਹੇ ਹਾਂ ਕਿ ਹੋਲੀ ਨੂੰ ਪਹਿਲਾ ਤਿਉਹਾਰ ਸੀ ਪਿਚਕਾਰੀ, ਰੰਗ ਤੇ ਪਾਣੀ, that's it. ਠੀਕ ਹੈ ਜੀ।
ਬਿਲਕੁਲ ਬਿਲਕੁਲ
ਹੁਣ ਆਪਾਂ ਕਹਿ ਰਹੇ ਹਾਂ ਕਿ ਅਪਡੇਟ ਕਰਾਂਗੇ ਤੇ ਬੱਚਿਆਂ ਨੂੰ ਨਵਾਂ ਟ੍ਰੈਂਡ ਦੇਵਾਂਗੇ ਤੇ ਕੰਮ ਚੱਲੇਗਾ, ਨਹੀਂ ਤਾਂ ਸੀਜ਼ਨਲ ਲੋਕੀ ਭੁੱਲ ਜਾਣਗੇ, ਬੱਚੇ ਅੱਜ ਦੇ ਭੁੱਲ ਜਾਣਗੇ।
ਬਿਲਕੁਲ, ਸੌਫਟਵੇਅਰ ਅਪਡੇਟ ਕਰਨਾ ਅ, ਬੜਾ ਜ਼ਰੂਰੀ ਹੁੰਦਾ ਹੈ। ਇਹ ਥੋੜਾ ਜਿਹਾ ਆਈਡੀਆ ਦੱਸੋ ਕਿ ਇਸ ਵਾਰ ਦੀ ਹੋਲੀ ਦੇ ਵਿੱਚ ਕੀ ਕੀ ਖਾਸ ਔਰ ਨਵਾਂ ਜਿਹੜਾ ਕਿ ਬੱਚੇ ਇਸ ਨੂੰ ਅਟਰੈਕਟ ਕਰਦੇ ਨੇ, ਬੱਚੇ ਪਸੰਦ ਕਰਨਗੇ।
ਜੀ ਜੀ ਮੈਂ ਦੱਸ ਦਿੰਦਾ, ਇਹ ਦੇਖੋ, ਇਹਦੇ ਵਿੱਚ ਨਾ ਆਲਰੇਡੀ ਰੰਗ ਫਿਲ ਹੈ, ਠੀਕ ਹੈ ਜੀ।
ਓਕੇ
ਸਿੰਪਲ ਜਿਹਾ ਲੌਜੀਕ ਹੈ, ਕੋਈ ਇੰਨਾ ਵੱਡਾ ਕੋਈ ਮਕੈਨਿਜ਼ਮ ਨਹੀਂ ਹੈਗਾ। ਸਿਰਫ ਹਵਾ, ਠੀਕ ਹੈ, ਇਹਦੇ ਵਿੱਚ ਹਵਾ ਆਟੋਮੈਟਿਕਲੀ ਫਿਲ ਹੋ ਜਾਏਗੀ, ਤੁਸੀਂ ਦਬਾਓਗੇ, ਹਵਾ ਦੇ ਨਾਲ ਰੰਗ ਮਿਕਸ ਹੋ ਕੇ ਬਾਹਰ ਨਿਕਲੇਗਾ।
ਓਕੇ।
ਇੱਕ ਤਰ੍ਹਾਂ ਦਾ ਫੌਗ ਬਣ ਜਾਏਗਾ, ਧੂੰਆਂ ਬਣ ਜਾਏਗਾ। ਔਰ ਰੰਗ ਵੀ ਇਹਦੇ ਵਿੱਚ ਜਿਹੜੇ ਆ ਵਧੀਆ ਨਾਨ ਟੌਕਸਿਕ ਪੈਂਦੇ ਆ। ਪਹਿਲਾਂ ਆਪਾਂ ਯੂਜ਼ ਕਰਦੇ ਸੀ ਮਿੱਟੀ ਵਾਲੇ ਰੰਗ, ਕਿਸੇ ਦੇ ਰੈਸ਼ਿਜ਼ ਹੋ ਗਏ ਹਨਾ, ਕਿਸੇ ਦੀ ਸਕਿਨ ਖਰਾਬ ਹੋ ਗਈ, ਕਿਸੇ ਦੇ ਅੰਦਰ ਚਲਾ ਗਿਆ ਤਾਂ ਕੋਈ ਤਰੀਕਾ ਖਰਾਬ ਹੋ ਗਿਆ, ਪਰ ਹੁਣ ਅੱਜ ਕੱਲ੍ਹ ਬਿਲਕੁਲ ਸੇਫ ਹੈ। ਹੋਲੀ ਦਾ ਟ੍ਰੈਂਡ ਚੇਂਜ ਹੋ ਰਿਹਾ ਹੁਣ।
ਟ੍ਰੈਂਡ ਚੇਂਜ ਹੋ ਰਿਹਾ। ਪਿੱਛੇ ਜੇ ਇਹ ਵੀ ਗੱਲ ਆ ਰਹੀ ਸੀਗੀ ਕਿ ਅ, ਜਿਹੜਾ ਇਸਤੇਮਾਲ ਹੁੰਦਾ ਹੈ ਬੱਚੇ, ਜਿਹੜਾ ਲੋਕੀ ਵੀ ਇਸਤੇਮਾਲ ਕਰਦੇ ਨੇ, ਉਹ ਸਾਨੂੰ ਅ, ਪਰੇਸ਼ਾਨ ਕਰਦਾ ਸੀ, ਸਾਡੀ ਸਕਿਨ ਨੂੰ ਰੈਸ਼ ਕਰ ਦਿੰਦਾ ਸੀਗਾ।
ਅੱਜ ਕੱਲ੍ਹ ਅੱਜ ਕੱਲ੍ਹ ਜੋ ਕਲਰਸ ਆ ਰਹੇ ਆ, ਉਹ ਲੋਕੀ ਕਹਿੰਦੇ ਸਾਨੂੰ ਲਗਾਓ। ਥੋੜ੍ਹਾ ਟ੍ਰੈਂਡ ਚੇਂਜ, ਪਹਿਲਾਂ ਹੁੰਦਾ ਸੀ ਮਿੱਟੀ ਵਾਲੇ ਰੰਗ, ਅੱਜ ਕੱਲ੍ਹ ਬਿਲਕੁਲ ਉਹ ਖਤਮ ਹੋ ਗਏ ਆ। ਦੇਖੋ, ਪਹਿਲਾਂ ਜਦੋਂ ਆਪਾਂ ਹੋਲੀ ਖੇਡਦੇ ਸੀ ਨਾ, ਤੁਸੀਂ ਵੀ ਜਦੋਂ ਖੇਡ ਰਹੇ ਹੋ ਜਾਂ ਮੈਂ ਜਦ ਆਪਣੀ ਏਜ 'ਚ ਖੇਲ ਰਿਹਾ, ਅਸੀਂ ਲੋਕਾਂ ਦੇ ਰੰਗ ਪਾਉਂਦੇ ਸੀ। ਅੱਜ ਕੱਲ੍ਹ ਕੀ ਸਿਸਟਮ ਹੋ ਰਿਹਾ, ਅਸੀਂ ਫੈਮਿਲੀ ਦੇ ਵਿੱਚ ਜਾਂ ਫਰੈਂਡਸ ਦੇ ਵਿੱਚ ਸਰਕਲ ਇਕੱਠਾ ਹੁੰਦਾ, ਅਸੀਂ ਆਪਸ 'ਚ ਖੇਡਦੇ ਹਾਂ। ਇੱਕ ਤਾਂ ਲੜਾਈ ਜਿਹੜੀ ਹੁੰਦੀ ਸੀ ਪਹਿਲਾਂ ਹਨਾ, ਪਹਿਲਾਂ ਲੜਾਈ ਹੁੰਦੀ ਸੀ, ਗੁਬਾਰਾ ਮਾਰ ਦਿੱਤਾ, ਉਹ ਲੜਾਈ ਹੋ ਗਈ। ਹੁਣ ਕੁਛ ਨਹੀਂ ਗਾ। ਹੁਣ ਆਪਣੇ ਘਰ ਦੇ ਅੰਦਰ ਮੈਰਿਜ ਪਾਰਟੀਜ਼ ਹੁੰਦੀਆਂ ਵਾ, ਬੈਂਕੁਏਟ ਹਾਲ ਹੋਲੀ ਲਈ ਬੁੱਕ ਕਰਾ ਦਿੰਦੇ ਆ, ਆਪਸ 'ਚ ਮਿਲ ਕੇ ਖੇਡਦੇ ਆ। ਸੋ ਅਲੱਗ-ਅਲੱਗ ਚੀਜ਼ਾਂ ਦੀ ਹੁਣ ਗੱਲ ਹੋ ਰਹੀ ਹੈ। ਹੁਣ ਉਹ ਵਾਲਾ ਟ੍ਰੈਂਡ ਥੋੜ੍ਹਾ ਬਿਲਕੁਲ ਚੇਂਜ ਹੋ ਚੁੱਕਿਆ। ਹੁਣ ਲੋਕੀ ਕਹਿ ਰਹੇ ਕਿ ਹਾਂ ਕਲਰ ਲਗਾਓ, ਆਪਣਾ ਫੇਸ ਅੱਗੇ ਕਰਦੇ ਆ, ਹਾਂਜੀ ਲਗਾਓ ਜੀ ਕਲਰ, ਕੋਈ ਦਿੱਕਤ ਨਹੀਂ।
ਓਕੇ ਓਕੇ, ਮਤਲਬ ਚੇਂਜ ਆ ਗਿਆ ਹੈ। ਜਿਸ ਤਰ੍ਹਾਂ ਕਿ ਅੱਗੇ ਲੋਕੀ ਭੱਜਦੇ ਸੀਗੇ ਕਲਰ ਪਵਾਉਣ ਤੋਂ ਕਿ ਸਾਨੂੰ ਮੈਨੂੰ ਰੰਗ ਨਾ ਲਗਾਓ, ਹੁਣ ਆਪ ਕਹਿਣਗੇ ਕਿ ਇਸ ਤਰ੍ਹਾਂ ਦਾ।
ਕਲਰ ਕਲਰ ਦੇ ਵਿੱਚ ਕੁਆਲਿਟੀ ਇੱਦਾਂ ਦੀ ਆ ਗਈ ਹੈ। ਪਹਿਲਾਂ ਹੁੰਦੇ ਸੀ ਕਿ ਲੋਕ ਕਹਿੰਦੇ ਸੀ ਕਿ ਹੋਲੀ ਇੱਕ ਸਸਤਾ ਤਿਉਹਾਰ ਹੈ, ਠੀਕ ਹੈ। ਅੱਜ ਦੇ ਟਾਈਮ ਦੇ ਵਿੱਚ ਹੋਲੀ ਵੀ ਇੱਕ ਮਹਿੰਗਾ ਤਿਉਹਾਰ ਹੈ। ਆਪਾਂ ਦਸ ਦਿਨ ਅਫੋਰਡ ਨਹੀਂ ਕਰ ਸਕਦੇ, ਬਟ ਇੱਕ ਦਿਨ ਅਫੋਰਡ ਕਰ ਸਕਦੇ ਹਾਂ ਔਰ ਕੁਆਲਿਟੀ ਵਧੀਆ ਯੂਜ਼ ਕਰ ਸਕਦੇ ਹਾਂ।
ਤੁਸੀਂ ਦੱਸਿਆ ਕਿ ਹੋਲੀ ਹੁਣ ਥੋੜਾ ਜਿਹਾ ਮਹਿੰਗਾ ਹੋ ਗਿਆ ਹੈ, ਕੀ ਇਹਦੇ 'ਚ ਕੋਈ ਮਹਿੰਗੀ ਗੱਲ ਹੋ ਗਈ ਹੈ ਕਿ ਅੱਗੇ ਤਾਂ ਅ, ਰੰਗ ਲਿਆ ਕੇ ਤੇ ਅਸੀਂ ਮੰਨ ਲੈਂਦੇ ਸੀ, ਹੁਣ ਜਿਹੜੀਆਂ ਵਸਤਾਂ ਉਹਨਾਂ ਦਾ ਰੇਟ ਵੱਧ ਗਏ ਨੇ?
ਨਹੀਂ ਨਹੀਂ, ਰੇਟ ਨਹੀਂ ਵਧੇ। ਜਿਹੜੇ ਆਪਾਂ ਉਸ ਟਾਈਮ ਤੇ ਰੰਗ ਯੂਜ਼ ਕਰਦੇ ਸੀ ਨਾ, ਅਗਰ ਉਹ ਉਦੋਂ ਪੰਜ ਰੁਪਏ ਕਿਲੋ ਸੀ, ਅੱਜ ਸੱਤ ਰੁਪਏ ਕਿਲੋ ਹੈ।
ਹੂੰ ਹੂੰ
ਠੀਕ ਹੈ। ਮੈਂ ਇੱਕ ਨਾ ਅ, ਸਾਡੇ ਬੜੇ ਵਧੀ- ਵਧੀਆ ਮੰਤਰੀ ਹੈਗੇ ਨੇ ਨਿਤਿਨ ਗਡਕਰੀ ਜੀ, ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਸੀ ਕਿ ਤੁਸੀਂ ਅ, ਅਗਰ ਉਹਨਾਂ ਨੇ ਕਿਸੇ ਨੂੰ ਕਿਹਾ ਕਿ ਤੁਸੀਂ ਪੈਸੇ ਦੀ ਅਗਰ ਗੱਲ ਕਰਦੇ ਹੋ, ਅਗਰ ਤੁਸੀਂ ਮੰਨ ਲਓ ਨਿਊਜ਼ ਚੈਨਲ ਨੇ ਕੋਈ ਆਪਣਾ ਸ਼ੋਅ ਕਰਨਾ ਤੇ ਉਹ ਕਿਸੇ ਗਰਾਊਂਡ 'ਚ ਜਾ ਕੇ ਫ੍ਰੀ 'ਚ ਵੀ ਕਰ ਸਕਦੇ ਆ ਤੇ ਬੈਨਕੁਏਟ ਹਾਲ ਲੈ ਕੇ ਮਹਿੰਗਾ ਵੀ ਕਰ ਸਕਦੇ ਆ। ਠੀਕ ਹੈ ਜੀ। ਸੋ ਇਦਾਂ ਹੀ ਸਿਸਟਮ ਹੈ। ਪਹਿਲਾਂ ਪੰਜ ਰੁਪਏ ਕਿਲੋ ਰੰਗ ਯੂਜ਼ ਕਰਦੇ ਸੀ, ਹੁਣ ਉਹ ਪੰਜ ਸੌ ਕਿਲੋ ਵਾਲਾ ਯੂਜ਼ ਕਰਦੇ ਆ। ਇੱਕ ਤੇ ਆਪਣੇ ਸਰੀਰ ਦਾ ਧਿਆਨ ਰਹਿੰਦਾ, ਇੱਕ ਹੋਲੀ ਵੀ ਮਨਾਈ ਜਾਂਦੀ ਹੈ। ਪਹਿਲਾਂ ਆਪਾਂ ਗੰਦੇ ਰੰਗ ਯੂਜ਼, ਮਿੱਟੀ ਨਾਲ ਬਣੇ ਹੋਏ ਰੰਗ ਯੂਜ਼ ਕਰਦੇ ਸੀ, ਅੱਜ ਕੱਲ੍ਹ ਇੱਦਾਂ ਦਾ ਨਹੀਂ ਹੈ।
ਇੱਥੇ ਇੱਕ ਬੜੀ ਵੱਡੀ ਗੱਲ, ਤੁਸੀਂ ਬੜੀ ਗੱਲ ਅੱਛੀ ਕੀਤੀ ਹੈ ਕਿ ਪਹਿਲੇ ਗੰਦੇ ਰੰਗ ਵਰਤਦੇ ਸੀਗੇ। ਜੋ ਅਸੀਂ ਦੇਖਿਆ ਕਿ ਮੈਂ ਆਪਣੇ ਟਾਈਮ ਆਪਣੀ ਗੱਲ ਕਰਾਂ ਤੇ ਇੱਕ ਟਾਈਮ ਸਾਡਾ ਸ਼ਹਿਰ ਅੰਮ੍ਰਿਤਸਰ ਇਨਸਾਈਡ ਸਿਟੀ, ਵਾਲ ਸਿਟੀ ਦੇ ਵਿੱਚ ਬੜਾ ਅ, ਗੰਦ-ਵੰਦ ਸੁੱਟਿਆ ਜਾਂਦਾ ਸੀਗਾ, ਮਗਰ ਮੇਰੇ ਖਿਆਲ ਉਹ ਉਹ ਤੋਂ ਦੂਰ ਹੋ ਗਏ ਨੇ ਲੋਕ।
ਬਿਲਕੁਲ ਬਿਲਕੁਲ ਸਰ, ਮੈਂ ਤੁਹਾਨੂੰ ਇਹੀ ਚੀਜ਼ ਦੱਸਣੀ ਚਾਹ ਰਿਹਾ ਕਿ ਹੁਣ ਨਾ ਟ੍ਰੈਂਡ ਚੇਂਜ ਹੋ ਕੇ ਹੋ ਚੁੱਕਿਆ। ਪਹਿਲਾਂ ਤੁਸੀਂ ਯਾਦ ਕਰੋ, ਅੱਜ ਤੋਂ ਦਸ ਸਾਲ ਪਹਿਲਾਂ ਆਪਾਂ ਨਿਕਲਦੇ ਸੀ, ਲੋਕ ਆਪਣੀ ਛੱਤਾਂ ਤੇ ਚੜੇ ਹੁੰਦੇ ਸੀ, ਗੁਬਾਰੇ ਮਾਰਦੇ ਸੀ। ਸਹੀ ਹੈ। ਕੋਈ ਕੰਮ ਜਾ ਰਿਹਾ, ਉਹਨੂੰ ਗੁਬਾਰਾ ਮਾਰਦੇ ਸੀ, ਉਹ ਲੜਾਈ ਦਾ ਘਰ ਸੀ। ਅੱਜ ਕੱਲ੍ਹ ਇੱਦਾਂ ਦਾ ਨਹੀਂ ਹੈ। ਅੱਜ ਕੱਲ੍ਹ ਘਰ ਜਾਂਦੇ ਆ, ਰੰਗ ਲਗਾਉਂਦੇ ਆ, ਕੋਈ ਦਿੱਕਤ ਨਹੀਂ ਹੈਗੀ। ਮਤਲਬ ਇੱਕ ਇਹ ਵੀ ਟ੍ਰੈਂਡ ਜਿਹੜਾ ਕਿ ਵਧੀਆ ਟ੍ਰੈਂਡ ਹੋ ਚੁੱਕਿਆ ਹੋਇਆ। ਪਹਿਲਾਂ ਹੋਲੀ ਗੰਦਾ ਤਿਉਹਾਰ ਮੰਨਦੇ ਸੀ, ਲੜਕੀਆਂ ਜਾ ਰਹੀਆਂ, ਉਹਨੂੰ ਰਸਤੇ 'ਚ ਗੁਬਾਰੇ ਮਾਰਦੇ ਨੇ। ਅੱਜ ਕੱਲ੍ਹ ਬਿਲਕੁਲ ਇੱਦਾਂ ਦਾ ਨਹੀਂ ਹੈ।
ਸੋ ਨਵੀਂ ਤਕਨੀਕ ਹੈ, ਸਮੇਂ-ਸਮੇਂ ਜਿਸ ਤਰ੍ਹਾਂ ਚੇਂਜ ਹੁੰਦਾ ਜਾਂਦਾ ਹੈ, ਨਵੀਆਂ ਤਕਨੀਕਾਂ ਦੇ ਆਈਆਂ ਅ, ਪਿਚਕਾਰੀਆਂ ਆ ਗਈਆਂ ਨੇ, ਰੰਗ ਆ ਗਏ ਨੇ ਔਰ ਹੁਣ ਉਹ ਚੀਜ਼ਾਂ ਨਹੀਂ ਰਹੀਆਂ ਕਿ ਇੱਕ ਬੜਾ ਗੰਦਾ ਤਿਉਹਾਰ ਮੰਨਿਆ ਜਾਂਦਾ ਸੀ ਹੋਲੀ ਦਾ, ਮਗਰ ਹੁਣ ਇਹਨੂੰ ਸ਼ੌਂਕ ਨਾਲ ਮਨਾਇਆ ਜਾ ਰਿਹਾ। ਕੀ ਕਹਿ ਰਹੇ ਸੀ ਸਰ ਤੁਸੀਂ?
ਮੈਂ ਇਹ ਕਹਿ ਰਿਹਾ ਸੀ ਕਿ ਅੱਜ ਕੱਲ੍ਹ ਅਗਰ ਕਿਸੇ ਨੇ ਰੰਗ ਨਹੀਂ ਵੀ ਯੂਜ਼ ਕਰਨਾ, ਉਹਦੇ ਲਈ ਆਪਣੇ ਕੋਲ ਫੋਗ ਦੀ ਆਈਟਮ ਹੈਗੀ ਆ, ਜਿਵੇਂ ਕਲਰਫੁਲ ਧੂੰਆਂ ਨਿਕਲਦਾ। ਠੀਕ ਹੈ ਜੀ। ਤੇ ਉਹ ਇੱਕ ਤਰ੍ਹਾਂ ਦਾ ਹੋਲੀ ਦਾ ਤਿਉਹਾਰ ਹੈ ਔਰ ਕਿਸੇ ਕੱਪੜੇ ਵੀ ਗੰਦੇ ਨਹੀਂ ਹੁੰਦੇ। ਜੀ ਜੀ
ਬਿਲਕੁਲ ਨਵੀਂ ਤਕਨੀਕ ਹੈ, ਫੌਗ ਫੌਗ ਵਾਲਾ ਕਲਰ ਉਹ ਮਸ਼ੀਨ ਹੈ, ਉਹਦੇ ਨਾਲ ਕਲਰ ਇਹੋ ਜਿਹਾ ਨਿਕਲਦਾ ਹੈ, ਰੰਗ ਤੇ ਰੰਗ ਵੀ ਨਹੀਂ ਪੈਂਦਾ ਔਰ ਹੋਲੀ ਦਾ ਤਿਉਹਾਰ ਵੀ ਮਨਾਇਆ ਜਾਂਦਾ ਹੈ। ਸੋ ਇਸ ਸਾਈਡ ਦੇ ਉੱਤੇ ਪਿਚਕਾਰੀਆਂ ਨੇ, ਛੋਟੀ ਛੋਟੀਆਂ ਪਿਚਕਾਰੀਆਂ ਨੇ, ਜਿਹੜੇ ਬੱਚੇ ਬਹੁਤ ਖੁਸ਼ ਹੋਣਗੇ। ਪਿੱਛੇ ਆਪਣੇ ਪਿੱਠੂ ਵਾਂਗਰ ਇਹਨੂੰ ਲਗਾ ਕੇ ਤੇ ਪਿਸਤੌਲ ਨਾਲ ਲੱਗੀ ਹੋਈ ਹੈ। ਸੋ ਹੋਲਸੇਲ ਮਾਰਕੀਟ ਆਈਡੀਐਚ ਮਾਰਕੀਟ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਵੇਖਣ ਨੂੰ ਮਿਲਿਆ ਕਿ ਨਵੀਂ ਤਕਨੀਕੀ ਤਕਨੀਕ ਔਰ ਨਵੇਂ-ਨਵੇਂ ਡਿਜ਼ਾਈਨ ਨੇ ਹੋਲੀ ਦੇ, ਕਿਉਂਕਿ ਹੋਲੀ ਰੰਗਾਂ ਦਾ ਤਿਉਹਾਰ ਹੈ, ਇਸ ਨੂੰ ਬਹੁਤ ਚਾਅ ਨਾਲ, ਉਚਾਅ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਔਰ ਇਸ ਬਾਜ਼ਾਰ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਦੁਕਾਨਾਂ ਸਜੀਆਂ ਹੋਈਆਂ ਨੇ। ਸਤਾਰਾਂ ਤਰੀਕ ਤੋਂ ਇਹ ਹੋਲੀ ਸ਼ੁਰੂ ਹੋਈ ਹੈ ਔਰ ਹੁਣ ਪਹਿਲੇ ਜਿਹੜਾ ਗੱਲ ਕਰੀਏ ਤਾਂ ਮਿੱਟੀ ਵਾਲੇ ਰੰਗ ਜਾਂ ਹੋਰ ਰੰਗ ਮਿਲਦੇ ਸੀਗੇ, ਪਰ ਹੁਣ ਜਿਹੜਾ ਕਿ ਉਮੰਗ ਗੁਲਾਲ ਆਰਗੈਨਿਕ, ਹੁਣ ਇਹ ਜਿਹੜੇ ਰੰਗ ਵੀ ਆ ਰਹੇ ਨੇ, ਗੁਲਾਲ ਦੇ ਰੰਗ ਆ ਰਹੇ ਨੇ, ਉਹ ਆਰਗੈਨਿਕ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਟੌਕਸਿਕ ਜਿਹੜੀ ਹੈ ਫ੍ਰੀ ਨੇ। ਸੋ ਇਸ ਚੀਜ਼ਾਂ ਨਵੀਆਂ ਆ ਗਈਆਂ ਨੇ ਬਾਜ਼ਾਰ ਦੇ ਵਿੱਚ, ਉਹ ਥੋੜ੍ਹੀਆਂ ਜਿਹੀਆਂ ਚੇਂਜ ਹੋ ਗਈਆਂ ਨੇ, ਲੋਕੀ ਪਸੰਦ ਕਰ ਰਹੇ ਨੇ। ਇਸ ਤੋਂ ਇਲਾਵਾ ਇਸ ਤਿਉਹਾਰ ਨੂੰ ਛੱਬੀ ਤਰੀਕ ਤੱਕ ਮਨਾਇਆ ਜਾਣਾ ਹੈ। ਪੱਚੀ, ਛੱਬੀ, ਚੌਵੀ, ਪੱਚੀ ਨੂੰ, ਚੌਵੀ ਤਰੀਕ ਰਾਤ ਨੂੰ ਹੋਲਿਕਾ ਦਹਨ ਹੋਏਗਾ, ਪੱਚੀ ਨੂੰ ਹੋਲੀ ਮਨਾਈ ਜਾਏਗੀ ਤੇ ਛੱਬੀ ਤਰੀਕ ਨੂੰ ਹੋਲਾ ਮੁਹੱਲਾ ਹੋਏਗਾ। ਯਾਨੀ ਮੁਹੱਲਾ ਕੱਢਿਆ ਜਾਏਗਾ। ਇੱਥੇ ਇਹ ਕਲੀਅਰ ਕਰਦੇ ਕਿ ਅੰਮ੍ਰਿਤਸਰ ਦੇ ਵਿੱਚ ਸਿੱਖ ਕਮਿਊਨਿਟੀ ਜਿਹੜੀ ਹੈ ਉਹ ਹੋਲਾ ਮੁਹੱਲਾ ਮਨਾਉਂਦੀ ਹੈ, ਮੁਹੱਲਾ ਕੱਢਿਆ ਜਾਂਦਾ ਹੈ, ਉਸ ਦਿਨ holi ਮਨਾਈ ਜਾਂਦੀ ਹੈ। ਸੋ Holi ਦਾ ਤਿਉਹਾਰ ਤੁਸੀਂ ਦੇਖਿਆ ਕਿ ਗ੍ਰਾਹਕ ਵੀ ਇੱਥੇ ਆਏ ਹੋਏ ਨੇ, ਉਹ ਵੀ ਪਰਚੇਜ਼ ਕਰਦੇ ਪਏ ਨੇ ਔਰ ਬੈਲੂਨ ਜਿਹੜੇ ਬੱਚੇ ਇੱਕ ਟਾਈਮ ਤੇ ਉੱਤੇ ਪਸੰਦ ਕਰਦੇ ਨੇ, ਗਲੀਆਂ ਮੁਹੱਲਿਆਂ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਉਹ ਉਹੋ ਜਿਹੇ ਬੈਲੂਨ ਦੇ ਇਕੱਠੇ ਕਰਕੇ ਤੇ ਉਹ ਲੈ ਕੇ ਜਾਂਦੇ ਨੇ, ਉਹ ਵੀ ਇਹ ਸਰਦਾਰ ਜੀ ਇਸ ਟਾਈਮ ਖਰੀਦ ਰਹੇ ਨੇ।
ਨਾਲ ਟਾਈਮ ਕਿੰਨਾ ਲੱਗੇਗਾ ਨਾ।
ਸੋ ਸਰਦਾਰ ਜੀ, ਇਹ ਇਹ ਜਿਹੜਾ ਬਲੂਨ ਹੈ, ਭੁਕਾਨਾ ਭੁਕਾਨਾ ਜਿਹਨੂੰ ਕਿਹਾ ਜਾਂਦਾ, ਇਹ ਬੜਾ ਬੜਾ ਮਸ਼ਹੂਰ ਹੁੰਦਾ ਸੀ, ਅਸੀਂ ਵੀ ਖਰੀਦਦੇ ਹੁੰਦੇ ਸੀਗੇ।
ਹਾਂ,
ਹੁਣ ਕੀ ਲੱਗਦਾ ਤੁਹਾਨੂੰ, ਤੁਹਾਡੇ ਕੋਲ ਇਹੋ ਜਿਹੇ ਗਾਹਕ ਰਹਿੰਦਾ?
ਮੈਂ ਤਾਂ ਪਹਿਲੀ ਵਾਰੀ ਇੱਥੇ ਖਰੀਦਿਆ ਇਹ।
ਹੂੰ ਨਹੀਂ,
ਇਹ ਵੀ ਸਰ ਨਵੀਂ ਚੀਜ਼
ਹਾਂ।
ਤੁਹਾਡੇ ਵੇਲੇ ਤਾਂ ਤੁਸੀਂ ਵੀ ਵੇਖਿਆ ਹੀ ਹੋਏਗਾ ਕਿ ਅਸੀਂ ਖਰੀਦਦੇ ਹੁੰਦੇ ਸੀ।
ਨਹੀਂ, ਇਹ ਮੈਂ ਨਹੀਂ ਵੇਖਿਆ, ਮੈਂ ਹੋਰ ਦੇਖੇ ਸੀ ਜਿੱਦਾਂ ਆ, ਇਹ ਨਹੀਂ ਮੈਂ ਦੇਖੇ।
ਹੂੰ ਹੂੰ ਹੁਣ ਬਿਲਕੁਲ ਨਵੀਆਂ ਚੀਜ਼ਾਂ ਆ ਗਈਆਂ ਨੇ।
ਹੂੰ। ਹਾਂ, ਇਹ ਮੈਂ ਪਹਿਲੀ ਵਾਰੀ ਲਿਆ ਕੇ ਚੱਲਿਆ।
ਇਹ ਹੈਗਾ ਵਾ, ਤੁਹਾਨੂੰ ਪਾਣੀ ਭਰਨ ਦੀ ਲੋੜ ਨਹੀਂ ਹੈ, ਟੂਟਾ ਲਗਾਓ, ਗੰਢਾਂ ਆਪੇ ਵੱਜਣਗੀਆਂ।
ਓਕੇ, ਨਹੀਂ ਇਹ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਨੇ ਸਿੰਘ ਸਾਹਿਬ ਕਿ ਇਹ ਨਵੀਂ ਚੀਜ਼ ਹੈਗੀ ਹੈ, ਕੀ ਸਰ ਇਹਦੇ ਵਿੱਚ ਕੀ ਖਾਸ ਰਹੇਗਾ?
ਹੂੰ।
ਦਿਖਾ ਦੇਣਾ ਤੁਹਾਨੂੰ।
ਖੋਲ੍ਹ ਕੇ ਦਿਖਾ ਦਿਓ।
ਬਿਲਕੁਲ ਬਿਲਕੁਲ, ਹਾਂ ਹਾਂ ਹਾਂ,
ਠੀਕ ਹੈ ਜੀ, ਇਹਦੇ ਵਿੱਚ ਇੱਕ ਨੋਜ਼ਲ ਵੀ ਹੁੰਦੀ ਹੈ, ਠੀਕ ਹੈ, ਉਹ ਲੱਗ ਜਾਂਦੀ ਹੈ ਪਾਈਪ ਦੇ ਨਾਲ।
ਹੂੰ
ਇਹ ਦੇਖੋ, ਪਾਣੀ ਵਾਲੀ ਪਾਈਪ ਹੁੰਦੀ ਹੈ, ਇਹਦੇ ਨਾਲ ਫਿੱਟ ਕਰ ਲਓ, ਆਟੋਮੈਟਿਕਲੀ ਗੁਬਾਰੇ ਜਿਹੜੇ ਪਾਣੀ ਨਾਲ ਭਰ ਜਾਣਗੇ ਔਰ ਇਹਨੂੰ ਰਬੜ ਲੱਗੀ ਹੋਈ ਹੈ, ਆਟੋਮੈਟਿਕ ਨੀਚੇ ਡਿੱਗ ਜਾਣਗੇ ਔਰ ਉਹਨੂੰ ਗੰਢ ਵੱਜ ਜਾਏਗੀ।
ਓਕੇ ਓਕੇ, ਠੀਕ ਹੈ,
ਹੁਣ ਪਹਿਲਾਂ ਟੂਟੀ ਆਪਾਂ ਭਰਦੇ ਸੀ, ਫਿਰ ਇਕੱਲੇ ਇਕੱਲੇ ਨੂੰ ਗੰਢ ਮਾਰਦੇ ਸੀ। ਅੱਜ ਕੱਲ੍ਹ ਸੀਨ ਨਹੀਂ ਗਾ, ਅੱਜ ਕੱਲ੍ਹ ਸਿਰਫ ਇੱਕ ਵਾਰੀ ਭਰੋ, ਇਕੱਤੀ ਬਲੂਨ, ਸੈਂਤੀ ਬਲੂਨਸ ਹੈਗੇ ਆ, ਇੱਕ ਵਾਰੀ ਝਟਕਾ ਮਾਰੋ, ਆਪੇ ਗੰਢ ਵੱਜ ਜਾਂਦੀ ਹੈ ਜੀ।
ਓਕੇ, ਤੇ ਨੀਚੇ ਗਿਰ ਜਾਂਦੇ ਨੇ।
ਨੀਚੇ ਟੱਬ ਰੱਖੋਗੇ ਨਾ, ਉਹਦੇ 'ਚ ਗਿਰ ਜਾਣਗੇ ਪਾਣੀ ਦੇ ਵਿੱਚ, ਆਪਣਾ ਚੁੱਕ ਚੁੱਕ ਮਾਰੀ ਜਾਓ, ਤੁਹਾਨੂੰ ਗੰਢ ਮਾਰਨ ਦੀ ਲੋੜ ਨਹੀਂ, ਕੁਝ ਕਰਨ ਦੀ ਲੋੜ ਨਹੀਂ।
ਓਕੇ, ਇੱਕ ਨਵੀਂ ਚੀਜ਼ ਦੇਖੀ ਹੈ ਜੀ ਕਿ ਅੱਗੇ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਸੀ ਕਿ ਅਸੀਂ ਇਹ ਜਿਹੜੇ ਗੁਬਾਰੇ ਨੇ ਆਪਣੀ ਟੂਟੀ ਤੋਂ, ਟੈਪ ਤੋਂ ਭਰਿਆ ਕਰਦੇ ਸੀਗੇ ਔਰ ਖੁਦ ਇਹਨਾਂ ਨੂੰ ਬੰਨ੍ਹ ਕੇ, ਗੰਢ ਬੰਨ੍ਹ ਕੇ ਜਾਂ ਰਬੜ ਚੜਾ ਕੇ ਜਾਂ ਧਾਗਾ ਬੰਨ੍ਹ ਕੇ ਇਹਨੂੰ ਚਲਾਉਂਦੇ ਸੀਗੇ। ਹੁਣ ਮਸ਼ੀਨ ਨਵੀਂ ਤਕਨੀਕ ਆ ਗਈ ਹੈ ਕਿ ਨੋਜ਼ਲ ਲੱਗੀ ਹੋਈ ਹੈ, ਪਾਈਪ ਤੁਸੀਂ ਇਹਦੇ ਨਾਲ ਲਗਾਓ ਪਾਣੀ ਦੀ ਔਰ ਜਿਹੜੇ ਨੀਚੇ ਗੁਬਾਰੇ ਨੇ ਉਹਨਾਂ ਨੂੰ ਆਪਣੇ ਆਪ ਫਿਲ ਹੋ ਜਾਂਦੇ ਨੇ ਤੇ ਆਪਣੇ ਆਪ ਹੀ ਇਹਨਾਂ ਦੇ ਉੱਤੇ ਗੰਢ ਵੀ ਵੱਜ ਜਾਂਦੀ ਹੈ ਕਿਉਂਕਿ ਰਬੜ ਵੀ ਇਸ ਦੇ ਉੱਤੇ ਲੱਗੀ ਹੋਈ ਹੈ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਬਾਜ਼ਾਰ ਸੱਜ ਗਿਆ ਹੈ, ਬਾਜ਼ਾਰ ਦੇ ਵਿੱਚ ਗ੍ਰਾਹਕ ਸ਼ੁਰੂ ਹੋ ਚੁੱਕਾ ਹੈ। ਸਤਾਰਾਂ ਤਰੀਕ ਤੋਂ ਸ਼ੁਰੂ ਹੋਈ ਹੈ holi, ਪੱਚੀ ਨੂੰ ਚੌਵੀ ਤਰੀਕ ਨੂੰ ਹੋਲਿਕਾ ਦਹਨ ਹੋਏਗੀ, ਪੱਚੀ ਤਰੀਕ ਨੂੰ holi ਹੈ ਔਰ ਛੱਬੀ ਤਰੀਕ ਨੂੰ ਹੋਲਾ ਮਹੱਲਾ ਦਾ ਤਿਉਹਾਰ ਵੀ ਮਨਾਇਆ ਜਾਏਗਾ। ਸੋ ਸਾਡੀ ਵੀ ਇਹ ਗੁਜ਼ਾਰਿਸ਼ ਹੈ, Dainik Savera ਦੀ ਅਪੀਲ ਹੈ ਕਿ ਤੁਸੀਂ ਇਸ ਨੂੰ ਹਰਸ਼ ਨਾਲ ਮਨਾਓ, ਉਲਾਸ ਨਾਲ ਮਨਾਓ, ਪਰ ਲੜਾਈ ਝਗੜੇ ਤੋਂ ਗੁਰੇਜ਼ ਕਰੋ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।